ਕਰਤਲਿਤਾ ਦੇ ਵਿੱਚ ਸ਼੍ਰੀ ਗੁਰੂ ਰਵਦਾਸ ਮਹਾਰਾਜ ਜੀ ਦੇ ਕਮੇਟੀ ਹਾਲ ਨੂੰ ਲੈ ਕੇ ਜੋ ਬਿਵਾਦ ਸੀ ਜਿਹਨੂੰ ਪੂਰੇ ਪੰਜਾਬ ਦੇਸ਼-प्रदेश ਵਿੱਚ ਗੁਰਦੁਆਰਾ ਸਾਹਿਬ ਦੇ ਬਿਵਾਦ ਦੇ ਨਾਂ ਤੇ ਅਭਾਰਿਆ ਗਿਆ ਉਸ ਸੰਬੰਧੀ ਕਮਿਸ਼ਨ ਕੋਲ ਸ਼ਿਕਾਇਤਾਂ ਆਈਆਂ ਸੀ ਦੋ ਸੁਣਵਾਈਆਂ ਹੋਈਆਂ ਔਰ ਅੱਜ ਮੈਂ ਦੋ ਸੁਣਵਾਈਆਂ ਤੋਂ ਬਾਅਦ ਪਿੰਡ ਮੌਕਾ ਦੇਖਣ ਆਇਆ ਸੀ ਸਾਰਾ ਪਿੰਡ ਸਾਰਾ ਨਗਰ ਸਾਰੇ ਮੋਤਵਰ ਇਲਾਕੇ ਦੇ ਇਕੱਠੇ ਕੀਤੇ ਸਾਰਾ ਪ੍ਰਸ਼ਾਸਨ ਨੇ ਬੜੀ ਮਸਤੀ ਦੀ ਦੇ ਨਾਲ ਇਸ ਜ਼ਿੰਮੇਵਾਰੀ ਨੂੰ ਪੂਰਾ ਕਰਨ ਦੀ ਸਹਿਯੋਗ ਦਿੱਤਾ ਔਰ ਉਹਦਾ ਨਤੀਜਾ ਇਹ ਹੋਇਆ ਅੱਜ ਜਿਹੜੀਆਂ ਲਗਾਤਾਰ ਬੈਠਕਾਂ ਚੱਲੀਆਂ ਕਿ ਜਿਹੜੀ ਪੰਚਾਇਤ ਦੋ ਧੜਿਆਂ ਚ ਵੰਡੀ ਹੋਈ ਸੀ ਪੂਰਾ ਪਿੰਡ ਦੋ ਧੜਿਆਂ ਚ ਵੰਡਿਆ ਹੋਇਆ ਸੀ ਉਹਨਾਂ ਨੇ ਆਪਣਾ ਏਕਾ ਕੀਤਾ ਉਸ ਏਕੇ ਦੇ ਵਿੱਚ ਜਿਹੜੇ ਫੈਸਲੇ ਹੋਏ ਆ ਮਾਣਜੋਗ ਸਰਪੰਚ ਸਾਹਿਬ ਦੀ ਅਗਵਾਈ ਦੇ ਵਿੱਚ ਲਿਖਤ ਵਿੱਚ ਲਿਆਂਦੇ ਗਏ ਆ ਮਾਣਜੋਗ ਸਰਪੰਚ ਸਾਹਿਬ ਇਹਨਾਂ ਮਤਿਆਂ ਦੇ ਵਿੱਚ ਇਹ ਮੋਟੀ ਮੋਟੀ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਆ ਕਿ ਜੋ 10 ਕਨਾਲ 4 ਮਰਲੇ ਦਾ ਰਕਬਾ ਆ ਗ੍ਰਾਮ ਪੰਚਾਇਤ ਗੈਰ ਮੁਮਕਿਨ ਗਰਾਊਂਡ ਦੇ ਨਾਮ ਹੈ ਉਸ ਵਿੱਚ ਗੁਰਦੁਆਰਾ ਸ਼੍ਰੀ ਗੁਰੂ ਅਰਬਦਾਸ ਮਹਾਰਾਜ ਜੀ ਦੇ ਸ਼ੈੱਡ ਦੇ ਸਾਹਮਣੇ ਜੋ ਕੰਧਾਂ ਇਸ ਰਕਬੇ ਵਿੱਚੋਂ ਢਾਈਆਂ ਗਈਆਂ ਸਨ ਔਰ ਟੌਂਦੇ ਹੋਏ ਜੋ ਕਾਰਵਾਈ ਕੀਤੀ ਗਈ ਸੀ ਉਹਨਾਂ ਕੰਧਾਂ ਨੂੰ ਉਸਾਰ ਕੇ ਡਾਕਟਰ ਬੀ ਆਰ ਅਮੇੜਕਰ ਭਵਨ ਤੱਕ ਕਮਿਊਨਿਟੀ ਹਾਲ ਬਣਾਇਆ ਜਾਵੇ ਇਹੋ ਜਿਹਾ ਮਤਾ ਸਰਬਸੰਪਤੀ ਨਾਲ ਪਿੰਡ ਦੀ ਪੰਚਾਇਤ ਨੇ ਪਾਸ ਕੀਤਾ ਹੈ ਇਹਦੇ ਨਾਲ ਹੀ ਜਿਹੜਾ ਮੋਰੀ ਜਗ੍ਹਾ ਛੜਾਈ ਗਈ ਆ ਪਿੰਡ ਨਿਆਜ ਕਬਜੀ ਸੀ ਉਹਦੇ ਵਿੱਚ ਪਾਰਕ ਬਣਾਈ ਜਾਵੇ ਇਹ ਵੀ ਮਤੇ ਦੇ ਵਿੱਚ ਲਿਖਿਆ ਗਿਆ ਔਰ ਇਹਦੇ ਨਾਲ ਹੀ ਇਹ ਲਿਖ ਦਿੱਤਾ ਆ ਕਿ ਜਿਹੜਾ ਇਹ 10 ਕਿਨਾਰ 4 ਮਾਲਲੇ ਦੀਆਂ ਜੋ ਕੰਧਾਂ ਢਾਈਆਂ ਆ ਇਹ ਚ ਦੁਬਾਰਾ ਸਾਰੀ ਕਰਾਈ ਜਾਵੇ ਇਹ ਵੀ ਮਤੇ ਦੇ ਵਿੱਚ ਇਹਦੀ ਕਾਪੀ ਪੀਡੀਐਫ ਦੇ ਮਾਧਿਅਮ ਤੋਂ ਮਾਨ ਜੋ ਇਹ ਤੁਹਾਨੂੰ ਆ ਜਾਏ ਉਹਦੇ ਚ ਦੁਬਾਰਾ ਢਾਈਆਂ ਗਈਆਂ ਦੁਬਾਰਾ ਸਾਈ ਕਰਾਈ ਕਰਾਈ ਜਾਵੇ ਤੇ ਬਾਕੀ ਰਕ ਵਿੱਚ پارک ਬਣਾਈ ਜਾਵੇ ਇਹ ਵੀ ਪੰਚਾਇਤ ਨੇ ਸਰਬਸੰਮਤੀ ਨਾਲ ਮਤਾ ਜਿਹੜਾ ਆ ਉਹ ਪਾਇਆ ਹੈ ਇਸੇ ਨਾਲ ਇਹਦੇ ਚ ਇੱਕ ਜਿਹੜੀ ਅਗਲੀ ਗੱਲ ਹੈ ਜਿਹੜੀ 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 ਗਾਹਾਂ ਕਦੇ ਭਵਿੱਖ ਚ ਇਹ ਵਿਵਾਦ ਨਾ ਪੈਦਾ ਹੋਵੇ ਇਸ ਸੰਬੰਧੀ ਇਹ ਵੀ ਮਤਾ ਪਾਇਆ ਕਿ ਇਹ ਤਿਆਰ ਕਰਕੇ ਫਾਈਲ ਵੀਡੀਓ ਡੀਡੀਪੀ ਉਹ ਰਾਹੀਂ ਮਾਨਯੋਗ ਡਾਇਰੈਕਟਰ ਪਿੰਡੂ ਵਿਕਾਸ ਅਤੇ ਪੰਚਾਇਤ ਵਿਭਾਗ ਨੂੰ ਲੜਿੰਦੀ ਕਾਰਵਾਈ ਲਈ ਇਹ ਭੇਜਿਆ ਜਾਏਗਾ ਇਹ ਵੀ ਮਤਾ ਪਾਇਆ ਹੈ ਔਰ ਮੈਂ ਇਹਦੇ ਲਈ ਸੂਚੀ ਪੰਚਾਇਤ ਦਾ ਡਿਟੇਲ ਚ ਤੁਸੀਂ ਉਹਨੂੰ ਪੜ ਲਿਓ ਉਹਦਾ ਸ਼ੁਕਰੀਆ ਮੈਂ ਤੁਹਾਡਾ ਸਾਰਿਆਂ ਦਾ ਕਰਦਾ ਹੋਰ ਦੂਜੀ ਗੱਲ ਜਿਹੜਾ